ਹੋ ਚੋ ਕੀ ਕਹਿਣਾ ਚਾਹੁੰਦਾ ਇਹ ਅੱਡੀ ਜੀ ਇਹ ਪੰਜਾਬ ਵੱਲੋਂ ਮੇਰੀ ਸਪੈਸ਼ਲ ਡਿਊਟੀ ਲਈ ਦੇਸੀ ਉਹ ਐਸਐਸਪੀ ਤੋਂ ਨਾ ਲੈ ਕੇ ਉਹ ਸਾਈਟ ਨੂੰ ਵਿਜ਼ਿਟ ਕਰਕੇ ਆਉ ਦਵਾਰਾ ਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਜਿਹੜੀ ਸਾਡੀ ਬਹੁਤ ਸੱਦੀ ਵਾਲੀ ਗੱਲ ਹੈ ਇੱਥੇ ਬਨੋਰੀ ਬਾਰਡਰ ਤੇ ਜਿਹੜੇ ਜਿਹੜੇ ਓਕੇ ਕਿਸਾਨ ਨੇ ਦਿੱਤਾ ਤੇ ਬਜ਼ੁਰਗ ਕਿਸਾਨ ਨੇ ਦਿੱਤਾ ਜਿਹੜੇ ਸਾਹ ਜਗਦੀ ਸਿੰਘ ਕੱਲਿਆਲ ਉਹ ਇੱਥੇ ਮਰਨ ਵਰਤ ਤੇ ਸੀ ਤੇ ਉਹ ਨਾਲ ਦੇ ਜਿਹੜੇ ਸਾਥੀ ਸੀ ਉਹ ਅਸੀਂ ਇੱਥੋਂ ਸਾਡੇ ਕੋਲੇ ਇੱਕ ਵੀ ਇਹੋ ਜੀ ਕੰਪਲੇਂਟ ਨਹੀਂ ਨੇੜੇ ਪਟਿਆਲੇ ਜ਼ਿਲ੍ਹੇ ਦਾ ਥਾਣਾ ਪਾਤੜਾ ਤੇ ਇਹ ਨਾਲ ਸੰਗਰੂਰ ਜ਼ਿਲ੍ਹੇ ਦਾ ਖਨੌਰੀ ਇਸ ਜਗ੍ਹਾ ਨੂੰ ਲੱਗਦੇ ਆ ਦੋਨਾਂ ਥਾਣਿਆਂ ਦੇ ਵਿੱਚ ਇੱਕ ਵੀ ਕੰਪਲੇਂਟ ਕੋਈ ਸਮਾਨ ਚੋਰੀ ਬਾਰੇ ਨਹੀਂ ਤੇ ਇਹਦੇ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗਾ ਕਿ ਇੱਥੇ ਲਗਭਗ 650 ਟਰੈਕਟਰ ਟਰਾਲੀਆਂ ਸੀ ਜਿਨ੍ਹਾਂ ਦੇ ਵਿੱਚੋਂ ਮੌਕੇ ਤੋਂ ਜਿਸ ਦਿਨ ਜਿਹੜਾ ਇਹ ਧਰਨਾ ਜਿਸ ਦਿਨ ਉੱਥੇ ਇਕੱਠਾਇਆ ਗਿਆ ਉਸ ਦਿਨ 157 ਉੱਥੇ ਉਸ ਜਗ੍ਹਾ ਤੋਂ ਕਿਸਾਨ ਆਪਦੇ ਟਰੈਕਟਰ ਧਰਾਲੀਆਂ ਲੈ ਕੇ ਫਿਰ ਉਸ ਤੋਂ ਬਾਅਦ ਜਿੱਥੇ ਜਿੱਥੇ ਜਿਸ ਜਗ੍ਹਾ ਤੇ ਆਪਾਂ ਖੜੇ ਆ ਇੱਥੇ ਟੈਂਪਰੇਰੀ ਯਾਰਡ ਬਣਾਇਆ ਗਿਆ ਸੀ ਤੇ ਜਿਹਨੂੰ ਕਿ ਇੱਥੇ ਸਪੈਸ਼ਲ ਟੈਂਟ ਲਾ ਕੇ ਫੋਰਸ ਪੈਠੀ ਸੀ ਇੱਥੇ ਪਹਿਰਾ ਰੱਖਿਆ ਸੀ ਤੇ ਉਹਦੀ ਇੱਕੋ ਹੀ ਐਂਟਰੀ ਸੀ ਇਸ ਗੱਲ ਦੀ ਉੱਥੋਂ 493 ਟਰੈਕਟਰ ਟਰਾਲੀਆਂ ਲੈ ਗਏ ਉਹਨਾਂ ਦੇ ਵਿੱਚੋਂ ਹੀ ਕੁਝ ਟਰਾਲੀਆਂ ਦੇ ਵਿੱਚ ਜਿਹੜੇ ਕਿ LED ਲੱਗੀਆਂ ਹੋਈਆਂ ਸੀ ਤੇ ਉਹਨਾਂ ਦੇ ਵਿੱਚ ਕਈ ਟਰਾਲੀਆਂ ਦੇ ਵਿੱਚ ਜਿਹੜੇ ਹੈਗੇ ਆ AC ਲੱਗੇ ਹੋਏ ਸੀ ਉਹ ਟਰਾਲੀਆਂ 493 ਕੋ ਲੈ ਗਏ 60 ਦੇ ਕਰੀਬ ਸਖਤੀ ਵਾਲ ਦੇ ਕਰੀਬ ਗੈਸ ਸਿਲੰਡਰ ਸੀ ਜਿਹੜਾ ਖਾਣਾ ਪਕਾਉਣ ਲਈ ਕੁਝ ਉਹ ਤਾਂ ਉੱਥੇ ਲੱਕੜਾਂ ਨਾਲ ਬਣਾਇਆ ਜਾਂਦਾ ਸੀ ਪਰ 61 ਸਿਲੰਡਰ ਸੀ ਉਹ ਲੈ ਗਏ 28 ਪਾਣੀ ਦੇ ਟੈਂਕਰ ਸੀ ਜਿਹੜੇ ਉਹ ਇੱਥੋਂ ਲੈ ਗਏ ਫਿਰ 20 ਫ੍ਰਿਜ ਸੀ ਰੈਫਰਿਜਰੇਟਰ ਜਿਹਨੂੰ ਕਹਿੰਦੇ ਆ ਉਹ 20 ਦੇ ਕਰੀਬ ਸੀ ਉਹ ਲੈ ਗਏ 6 ਵਾਸ਼ਿੰਗ ਮਸ਼ੀਨਾਂ ਸੀ ਤੇ ਉਸ ਤੋਂ ਬਿਲਾਵਾ 에ਅਰ ਕੰਡੀਸ਼ਨ ਤੇ ਤੁਹਾਨੂੰ LEDਸ ਦਾਸੀ ਦਿੱਤੀਆਂ ਟਰਾਲੀ ਸੀ ਤੇ ਇਹਦੇ ਵਿੱਚ ਜਿਹੜੀ ਮੈਂ ਸਪੈਸ਼ਲੀ ਇਨੂੰ ਜਿਹੜੇ ਆਪਣੇ ਆਫਸਰਸ ਹੈਗੇ ਆ ਐਸਐਸਪੀ ਸੰਗਰੂਰ ਡੀਐਸਪੀ ਪਾਤੜਾ ਤੇ ਡੀਐਸਪੀ ਖਨੌਰੀ ਇਹਨਾਂ ਨੂੰ ਵੀ ਇਸ ਗੱਲ ਦੀ ਸ਼ਾਬਾਸ਼ ਦੇਵਾਂਗਾ ਇਹਨਾਂ ਨੇ ਪ੍ਰੋਪਰ ਰਿਕਾਰਡ ਰੱਖਿਆ ਹੈ ਉਹਦੇ ਵਿੱਚ ਜਿਹੜੇ ਇੱਥੋਂ ਲੈ ਕੇ ਗਏ ਆ ਜਿਹੜੇ ਸਾਈਡ ਤੋਂ ਲੈ ਗਏ ਉਹ ਤਾਂ ਉੱਥੋਂ ਸਿੱਧਾ ਆਪ ਦਾ ਦੱਸ ਕੇ ਲੈ ਗਏ ਉਹਨਾਂ ਦੀਆਂ ਵੀਡੀਓਗ੍ਰਾਫੀ ਵੀ ਹੈਗੀ ਆ ਪਰ ਇਹ ਸਾਈਡ ਜਿਹੜੇ ਇੱਥੋਂ ਲੈ ਕੇ ਗਏ ਆ ਉਹਨਾਂ ਦੀ ਟਰਾਲੀ ਦੇ ਨਾਲ ਵੀ ਫੋਟੋ ਖਿੱਚੀ ਆ ਉਹਨਾਂ ਦੇ ਆਧਾਰ ਕਾਰਡ ਵੀ ਦੇਖੇ ਆ ਤੇ ਸਾਡੀ ਤਸੱਲੀ ਹੈ ਵੀ ਇੱਥੋਂ ਇੱਕ ਵੀ ਕੰਪਲੇਂਟ ਨਹੀਂ ਹਜੇ ਤੱਕ ਹੈਗੀ ਅੱਜ ਤੱਕ ਵੀ ਜਦੋਂ ਤੁਹਾਡੇ ਨਾਲ ਗੱਲ ਕਰ ਰਹੇ ਆ ਕੋਈ ਸਮਾਨ ਚੋਰੀ ਹੋਣ ਬਾਰੇ ਜਾਂ ਕੋਈ ਟਰਾਲੀ ਜਾਂ ਟਰੈਕਟਰ ਮਿਸਿੰਗ ਬਾਰੇ ਤੇ ਦੂਜੀ ਗੱਲ ਜਿਹੜੀ ਜਗਦੀਸ਼ ਸਿੰਘ ਦੱਲੇਵਾਲ ਸਾਹਿਬ ਦਾ ਜਿਹੜਾ ਓਸੀ ਦਾ ਟਰਾਲੀ ਜਿਹੜੀ ਉਹਨਾਂ ਨੇ ਬਣਾਈ ਵੀ ਸੀ ਆਪਦੇ ਸਪੈਸ਼ਲ ਉਹ ਟਰਾਲੀ ਸੀ ਉਹ ਪੁਲਿਸ ਸਟੇਸ਼ਨ ਲੈ ਗਏ ਸੀ ਉਹਨੂੰ ਅਸੀਂ ਖੋਲਿਆ ਵੀ ਨਹੀਂ ਸੀ ਕਿਉਂਕਿ ਚਾਬੀ ਉਹਨਾਂ ਕੋਲ ਸੀ ਕੱਲ ਸ਼ਾਮ ਨੂੰ ਲੇਟ ਉਹਨਾਂ ਦੇ ਜਿਹੜੇ ਆ ਉਹ ਸਾਥੀ ਆ ਕੇ ਉਹ ਟਰਾਲੀ ਵੀ ਇੱਥੋਂ ਲੈ ਗਏ ਤੇ ਹੁਣ ਕਿਸਾਨ ਵੱਲੋਂ ਕੋਈ ਕੰਪਲੇਂਟ ਤਾਂ ਨਹੀਂ ਜੱਟ ਕਿ ਜੀ ਸਾਡਾ ਆ ਸਮਾਨ ਮਿਲਿਆ ਨਹੀਂ ਜਾਂ ਕੁਝ ਹੋਰ ਨਹੀਂ ਇੱਥੇ ਜਿਹੜੀ ਮੈਂ ਇਹ ਕਹਿ ਸਕਦਾ ਵੀ ਉਹਦੀ ਡਾਟਾ ਚੈੱਕ ਕਰ ਲਾਂਗੇ ਪਰ ਖਨੌਰੀ ਬਾਰਡਰ ਤੇ ਜਿੱਥੇ ਵੱਡਾ ਮੋਰਚਾ ਸੀ ਜਿੱਥੇ ਜ਼ਿਆਦਾ ਤਦਾਦ ਦੇ ਵਿੱਚ ਲੋਕ ਆਉਂਦੇ ਸੀ ਜਿਆਦਾ ਲਗਭਗ 3.5 ਕਿਲੋਮੀਟਰ ਦੇ ਲੰਮਾ ਜਿਹੜਾ ਧਰਨਾ ਸੀ ਉੱਥੇ ਸਾਡੀ ਤਸੱਲੀ ਦੀ ਗੱਲ ਹੈ ਵੀ ਇੱਕ ਵੀ ਜਿਹੜੀ ਸ਼ਿਕਾਇਤ ਜਾ ਸਕਦੀ ਕੋਈ ਅਫਵਾਹਾਂ ਫੈਲਾ ਰਹੀ ਹੈ ਵੀ ਇਹ ਚੀਜ਼ ਕਰਕੇ ਸਾਡਾ ਸਮਾਨ ਚੋਰੀ ਹੋ ਗਿਆ ਕੁਝ ਹੋਸ਼ਲ ਨਹੀਂ ਨਹੀਂ ਇਹ ਨਹੀਂ ਉਹਦੇ ਵਿੱਚ ਜਿਹੜਾ ਮੈਂ ਚਲੋ ਸੋਸ਼ਲ ਮੀਡੀਆ ਵਾਲਾ ਤਾਂ ਮੈਂ ਕੁਝ ਨਹੀਂ ਕਹਿ ਸਕਦਾ ਪਰ ਜਿਹੜੇ ਨਿੱਜੀ ਕਿਉਂਕਿ ਕਿਸਾਨ ਅਸੀਂ ਆਪਦੇ ਸਾਡੇ ਆਪਦੇ ਕਿਸਾਨ ਅਸੀਂ ਕਿਸਾਨਾਂ ਦੇ ਬੱਚੇ ਆ ਅਸੀਂ ਨਹੀਂ ਚੋੜੇ ਦੇ ਕੋਈ ਇਹੋ ਜਿਹੀ ਚੀਜ਼ ਉਹਨਾਂ ਦੇ ਗੁੱਮ ਹੋ ਗਏ ਤੇ ਸਾਡੀ ਤਸੱਲੀ ਹੈ ਇਹ ਮੈਂ ਜਿਹੜੀ ਆਫਸਰ ਵੱਲੋਂ ਫੀਡਬੈਕ ਦਿੱਤਾ ਤੇ ਸਪੈਸ਼ਲੀ ਡਿਊਟੀ ਲੱਗੀ ਗਈ ਕਿ ਅੱਜ ਦੁਬਾਰਾ ਫੇਰ ਜਾਓ ਉੱਥੇ ਵਿਜ਼ਿਟ ਕਰਕੇ ਆਓ ਤੇ ਬਰਾਬਰ ਚੈੱਕ ਕਰੋ ਤੇ ਜਿਸ ਢੰਗ ਦਾ ਜਿੰਨੇ ਸੋਹਣੇ ਢੰਗ ਦੇ ਨਾਲ ਇਹਨਾਂ ਨੇ ਰਿਪੋਰਟ ਮੇਨਟੇਨ ਕੀਤਾ ਮੈਂ ਇਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਵੀ ਦੇਵਾਂਗਾ ਵੀ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਵੀ ਸਾਰੀਆਂ ਚੀਜ਼ਾਂ ਉਹਨਾਂ ਨੇ ਉਹਦੇ ਚ ਹਵਾਲੇ ਰੱਖੀ